ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕੇਜਰੀਵਾਲ ਦੀ ਪੰਜਾਬ ਦੇ ਵਿਧਾਇਕਾਂ ਦੇ ਨਾਲ ਮੀਟਿੰਗ ਹੋਈ। ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਦੇ ਵਿੱਚ ਮੌਜੂਦ ਰਹੇ। ਸਰਕਾਰੀ ਨਿਵਾਸ ਕਪੂਰਥਲਾ ਹਾਊਸ ਵਿਖੇ ਮੀਟਿੰਗ ਹੋਈ। ਮੁੱਖ ਮੰਤਰੀ ਭਗਵੰਤ ਮਾਨ ਨੇ ਅਫਵਾਹਾਂ ਉੱਤੇ ਵਿਰਾਮ ਲਗਾਇਆ। ਅਸੀਂ ਕੇਜਰੀਵਾਲ ਜੀ ਨੂੰ ਮਿਲਣ ਆਏ ਹਾਂ, ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ। ਦਿੱਲੀ ਚੋਣਾਂ ਦੇ ਵਿੱਚ ਸਾਰੇ ਦੋਸਤਾਂ ਨੇ ਮਿਹਨਤ ਕੀਤੀ ਤੇ ਪੰਜਾਬ ਦੇ ਵਿੱਚ ਸਾਡੀ ਸਰਕਾਰ ਭਲਾਈ ਦੇ ਕੰਮ ਕਰ ਰਹੀ ਹੈ। ਬਾਜਵਾ ਦੇ ਬਿਆਨ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕੇਜਰੀਵਾਲ ਤੇ ਸਿਸੋਦੀਆ ਨੇ ਸਭ ਦਾ ਧੰਨਵਾਦ ਕੀਤਾ ਹੈ, ਅਫਵਾਹਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ। ਅਸੀਂ ਆਪਣੇ ਖੂਨ ਪਸੀਨੇ ਦੇ ਨਾਲ ਪਾਰਟੀ ਬਣਾਈ ਹੈ, ਸਾਡੇ ਐਮਐਲਏ ਨਾ ਗਿਣਨ, ਦਿੱਲੀ ਦੇ ਵਿੱਚ ਆਪਣੇ ਐਮਐਲਏ ਗਿਣ ਲੈਣ। ਤਾਂ ਬਾਜਵਾ ਦਾ ਜਵਾਬ ਦਿੱਤਾ ਹੈ ਸੀਐਮ ਭਗਵੰਤ ਮਾਨ ਨੇ। ਉਹਨਾਂ ਨੇ ਕਿਹਾ ਹੈ ਕਿ ਸਾਡੇ ਐਮਐਲਏ ਉਹ ਨਾ ਗਿਣਨ ਜਿਹੜੇ ਪਾਰਟੀ ਦੇ ਵਿੱਚ ਨੇ, ਦਿੱਲੀ ਦੇ ਵਿੱਚ ਉਹਨਾਂ ਦੇ ਕਿੰਨੇ ਐਮਐਲਏ ਨੇ ਉਹ ਆਪੇ ਗਿਣ ਲੈਣ।
दिल्ली का दस साल का, आज भी दिल्ली के लोग हमें यही कहते हैं कि ऐसे काम पहले पचहत्तर साल में हमने कभी सुने नहीं, ना ही देखे हैं, जितने आम आदमी पार्टी ने दिल्ली में किया। बाकी हार जीत चलती रहती है, वो ऐसी कोई बात नहीं है। तो अभी दिल्ली की टीम का तजर्बा वो हम पंजाब में भी इस्तेमाल करेंगे। ऑलरेडी हम मोहल्ला क्लिनिक को, हमारे यहाँ आम आदमी क्लिनिक बोलते हैं वहाँ पे, वो हम साढ़े आठ सौ से ऊपर हम वो स्थापित कर चुके हैं और अस्पतालों का कायापलट हो चुका है। स्कूल ऑफ एमिनेंस बन के तैयार हैं और बच्चे जो हैं वो रिज़ल्ट भी अब तो आने लगे हैं कि बड़े बड़े कंपटीशन के एग्ज़ाम पास कर रहे हैं सरकारी स्कूलों के बच्चे। तो मिलके काम करना है। हमारी पार्टी काम के नाम पे जानी जाती है। हम किसी धर्म की या गुंडागर्दी की या ये पैसे बांटने की ये वाली राजनीति नहीं करते।
इस वक्त हमारे साथ हैं कुलदीप सिंह धालीवाल। धालीवाल जी, आ, मंत्री हैं आप, संगठन अभी आप लगातार दिल्ली में थे, हार हुई, अब हार के बाद ये कहा जा रहा है, विपक्षी कह रहे हैं कि पार्टी खत्म।
ਕਿਹੜਾ ਬਖਸ਼ੀ?
विपक्षी कह रहा है कि पार्टी, आज प्रताप सिंह बाजवा ने भी कहा।
ਕਿਹੜਾ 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 ਵਿਰੋਧੀ ਧਿਰ ਹੈ? जब मैंने आपको बोल रहा हूँ, पता नहीं वीडियो को क्या हो गया। मैं एक ही बात बोल रहा हूँ, पंजाब की सियासत में सबसे झूठा आदमी, ਜਿਸ ਦੀ ਕਦੀ ਵੀ ਕੋਈ ਬਾਤ ਸੱਚੀ ਨਹੀਂ ਹੋਈ, ਉਹ ਝੂਠ ਤੇ ਅਫਵਾਹਾਂ ਫੈਲਾਉਂਦਾ ਬਾਜਵਾ। ਕਿੱਥੇ ਆ ਜੀ ਦੱਸੋ? ਸਭ ਐਮਐਲਏ, ਸਭ ਲੋਕ ਇਕੱਠੇ ਆ, ਉੱਦਾਂ ਹੀ ਬੋਲੀ ਜਾਂਦਾ ਜੀ, ਆਹ ਚੱਲਿਆ ਜੀ, ਆਹ ਚੱਲਿਆ ਜੀ। ਕੁਛ ਨਹੀਂ ਹੁੰਦਾ ਸਰ, ਸਾਡੀ ਸਾਰੀ ਟੀਮ ਇੱਕ ਹੈ। ਵਧੀਆ ਪੰਜਾਬ ਦੇ ਵਿੱਚ ਵਿਕਾਸ ਦਾ ਮਾਡਲ ਬਣਾਵਾਂਗੇ। ਇਹ ਜਿਹੜੇ ਅਫਵਾਹ ਫੈਲਾਉਣ ਵਾਲੇ ਆ, ਇਹਨਾਂ ਦੇ ਮੂੰਹ ਤੇ ਆਪਣੇ ਆਪ ਹੀ ਠੱਪਾ ਲੱਗ ਜਾਣਾ।
संगठन को लेकर क्या बात हुई, संगठन क्या किस तरीके से बनेगा?
देखिए, अरविंद जी हमारे कौमी कन्वीनर हैं, संदीप जी हमारे जनरल सकੱਤਰ हैं, राघव चड्ढा जी हमारे एम पी हैं, मान साहब हमारे सी एम हैं। सब रल के टीम बना के बढ़िया संगठन बनाएंगे। दिल्ली में तो है ही, पंजाब में और बढ़िया करेंगे संगठन को ऐसे।
हजार रुपए की स्कीम पर बात अड़ गई, क्योंकि पंजाब को ही कहा गया पंजाब मॉडल नहीं बन पाया, हजार नहीं दे पाया।
अभी अभी सी एम साहब बोल के गए आपको कि जल्दी कर रहे हैं।
तो कुलदीप सिंह धालीवाल जो कह रहे हैं कि हजार रुपए वाले मामले में भी जल्द करेंगे, लेकिन सबसे अहम बात ये कि जो संगठन है वो एकजुट है, ये बात कह रहे हैं और प्रताप सिंह बाजवा पर झूठे होने का आरोप लगा रहे हैं। वीडियो जर्नलिस्ट संदीप सिंह के साथ मोहित बख्शी।
ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਅੱਜ ਸਵੇਰੇ ਮੀਟਿੰਗ ਹੋਈ, ਕੇਜਰੀਵਾਲ ਨੇ ਸਾਰੇ ਵਿਧਾਇਕਾਂ ਤੇ ਮੰਤਰੀਆਂ ਨੂੰ ਬੁਲਾਇਆ, ਅਲੱਗ-ਅਲੱਗ ਕਿਆਸ ਲਗਾਏ ਜਾ ਰਹੇ ਸੀਗੇ ਵਿਰੋਧੀਆਂ ਦੇ ਵੱਲੋਂ, ਪਰ ਹੁਣ ਕਿਆਸਾਂ ਤੇ ਜਿਹੜੀ ਹੈ ਉਹ ਚਿੱਟੀ ਚਾਦਰ ਵਿਛਾ ਦਿੱਤੀ ਹੈ। Bhagwant Mann ਨੇ ਕਿਹਾ ਹੈ ਕਿ ਧੰਨਵਾਦ ਕਰਨ ਦੇ ਲਈ ਬੁਲਾਇਆ ਸੀਗਾ, ਹੋਰ ਕੋਈ ਏਦਾਂ ਦੀ ਗੱਲ ਨਹੀਂ ਹੈਗੀ।
ਬਿਲਕੁਲ, ਦੇਖੋ ਸਿਮਰਨ, ਜਿਸ ਤਰੀਕੇ ਨਾਲ ਜੇਕਰ ਅਗਰ ਪੂਰੀ ਸਿਨੈਰੀਓ ਨੂੰ ਸਮਝਿਆ ਜਾਵੇ ਤਾਂ ਅੱਜ ਜੋ ਮੀਟਿੰਗ ਸੀਗੀ, ਮੀਟਿੰਗ ਦਾ ਮਕਸਦ ਸੀਗਾ ਕਿ ਦਿੱਲੀ ਦੇ ਵਿੱਚ ਜੋ ਨਤੀਜੇ ਆਏ ਉਹ ਨਤੀਜਿਆਂ ਦੀ ਇੱਕ ਸਮੀਖਿਆ ਲਈ ਜਾਵੇ, ਕਿ ਫੀਡਬੈਕ ਜੋ ਕੀ ਹੈ ਉਹ ਲਿਆ ਜਾਵੇ ਕਿ ਕਿਸ ਤਰੀਕੇ ਨਾਲ ਜੋ ਕੀ ਹੈ ਪੰਜਾਬ ਦੇ ਜਿਹੜੇ ਲੀਡਰਸ ਜਦੋਂ ਕੈਂਪੇਨਿੰਗ ਕਰ ਰਹੇ ਸੀਗੇ ਉਹਨਾਂ ਦਾ ਕੀ ਫੀਡਬੈਕ ਹੈ, ਉਹਨਾਂ ਨੂੰ ਕਿਸ ਤਰੀਕੇ ਦਾ ਫੀਡਬੈਕ ਜੋ ਕੀ ਹੈ ਲੋਕਾਂ ਵੱਲੋਂ ਮਿਲਿਆ, ਕਿੱਥੇ ਕਿੱਥੇ ਕਮੀ ਰਹੀ। ਇਨ ਤਮਾਮ ਚੀਜ਼ਾਂ ਨੂੰ ਲੈ ਕੇ ਦੇਖੋ ਇੱਕ ਅੱਜ ਦਾ ਅੱਜ ਦੀ ਬੈਠਕ ਜੋ ਕੀ ਹੈ ਉਹ ਕਾਫੀ ਅਹਿਮ ਸੀਗੀ। ਤੇ ਉੱਥੇ ਹੀ ਦੂਜੇ ਪਾਸੇ ਜਿਸ ਤਰੀਕੇ ਦੇ ਕਿਆਸ ਲਗਾਤਾਰ ਲਾਏ ਜਾ ਰਹੇ ਸੀਗੇ ਕਿ ਜੋ ਕੀ ਹੈ ਮੁੱਖ ਮੰਤਰੀ ਬਦਲਿਆ ਜਾ ਸਕਦਾ ਹੈ, ਜਾਂ ਫਿਰ ਇਹ ਵੀ ਬਾਰ-ਬਾਰ ਕਿਹਾ ਜਾ ਰਿਹਾ ਸੀਗਾ ਕਿ arvind kejriwal ਜੋ ਕੀ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਬਣਨ 'ਚ ਇੰਟਰਸਟਿਡ ਹੈ। ਇਹ ਤਮਾਮ ਚੀਜ਼ਾਂ ਦੇਖੋ ਕਿਤੇ ਨਾ ਕਿਤੇ ਇਨ ਤਮਾਮ ਕਿਆਸ ਰਾਈਆਂ ਤੇ ਕਿਤੇ ਨਾ ਕਿਤੇ ਅੱਜ ਦੀ ਮੀਟਿੰਗ ਤੋਂ ਬਾਅਦ ਜ਼ਰੂਰ ਠੱਲ ਪੈਂਦੀ ਹੋਈ ਨਜ਼ਰ ਆਈ ਹੈ। ਉੱਥੇ ਹੀ ਜੇ ਕਿ ਜੇਕਰ ਗੱਲ ਕੀਤੀ ਜਾਵੇ ਵਿਧਾਇਕਾਂ ਦੀ ਤਾਂ ਵਿਧਾਇਕ ਵੀ ਜੋ ਕੀ ਹੈ ਹੁਣ ਇੱਦਾਂ ਨਹੀਂ ਹੈ ਕਿ ਜੋ ਕਿ ਜਿਸ ਤਰੀਕੇ ਦੇ ਐਲੀਗੇਸ਼ਨ ਲੱਗ ਰਹੇ ਸੀਗੇ ਕਿ ਕਿਸੇ ਹੋਰ ਪਾਰਟੀ ਨਾਲ ਜੁੜੇ ਹੋਏ ਨੇ, ਤਾਂ ਵਿਧਾਇਕ ਵੀ ਜੋ ਕੀ ਹੈ ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਦੀ ਕਲੈਰਿਟੀ ਆਈ ਆ ਚੁੱਕੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਉਹ ਪਾਰਟੀ ਨੂੰ ਛੱਡਣ ਦੇ ਲਈ ਤਿਆਰ ਨਹੀਂ ਹੈ, ਨਾ ਹੀ ਕਿਸੇ ਨਾਲ ਕੋਈ ਉਹਨਾਂ ਦਾ ਸੰਪਰਕ ਹੈ।
ਜੀ
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਇਸ ਚੀਜ਼ ਦੀ ਕਲੈਰਿਟੀ ਪੂਰੀ ਤਰੀਕੇ ਨਾਲ ਦਿੱਤੀ ਗਈ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਦਸ ਸਾਲਾਂ ਦੇ ਵਿੱਚ ਕੰਮ ਹੋ ਰਿਹਾ ਸੀਗਾ, ਦਿੱਲੀ ਦੇ ਵਿੱਚ ਜੋ ਕੁਝ ਵੀ ਐਕਸਪੀਰੀਅੰਸ ਮਿਲਿਆ ਉਸ ਐਕਸਪੀਰੀਅੰਸ ਨੂੰ ਜੋ ਕੀ ਹੈ ਪੰਜਾਬ ਦੇ ਵਿੱਚ ਵੀ ਇੰਪਲੀਮੈਂਟ ਕੀਤਾ ਜਾਊਗਾ ਤਾਂ ਕਿ ਪੰਜਾਬ ਦੇ ਵਿੱਚ ਵੀ ਕੰਮ ਜੋ ਕੀ ਹੈ ਉਹ ਹੋਰ ਬਿਹਤਰ ਤਰੀਕੇ ਦੇ ਨਾਲ ਕੀਤੇ ਜਾ ਸਕਣ।
ਜੀ ਅਨਮੋਲ, Bhagwant Mann ਕਹਿ ਰਹੇ ਨੇ ਅਸੀਂ ਖੂਨ ਪਸੀਨੇ ਦੇ ਨਾਲ ਪਾਰਟੀ ਬਣਾਈ ਹੈ, ਐਵੇਂ ਟੁੱਟਣ ਨਹੀਂ ਲੱਗੀ, ਤੇ ਉਹਨਾਂ ਨੇ ਬਾਜਵਾ ਨੂੰ ਜਵਾਬ ਦਿੱਤਾ ਹੈ ਕਿ ਉਹ ਪਹਿਲਾਂ ਆਪਣੇ ਐਮਐਲਏ ਚੈੱਕ ਕਰ ਲੈਣ, ਬਾਅਦ ਚ ਸਾਡੇ ਐਮਐਲਏ ਤੇ ਉਂਗਲ ਚੁੱਕਣ। ਤੇ ਕਿੱਦਾਂ ਦੇਖਦੇ ਹੋ, ਬਾਜਵਾ ਦਾ ਕੋਈ ਜਵਾਬ ਆਇਆ ਹੁਣ ਤੱਕ ਇਸ ਤੇ?
ਨਹੀਂ, ਬਿਲਕੁਲ, ਕਿਉਂਕਿ ਦੇਖੋ ਕੁਝ ਹੀ ਦੇਰ ਪਹਿਲਾਂ ਇਹ ਸਟੇਟਮੈਂਟ ਜੋ ਕੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਦਿੱਤੀ ਗਈ ਹੈ, ਤਾਂ ਉਸ ਤੋਂ ਬਾਅਦ ਹਜੇ ਤੱਕ ਤਾਂ ਕਿਸੇ ਤਰੀਕੇ ਦੀ ਕੋਈ ਇਸ ਦੇ ਉੱਪਰ ਪ੍ਰਤੀਕਿਰਿਆ ਪ੍ਰਤਾਪ ਸਿੰਘ ਬਾਜਵਾ ਹੋਰਾਂ ਵੱਲੋਂ ਨਹੀਂ ਦਿੱਤੀ ਗਈ। ਲੇਕਿਨ ਜ਼ਰੂਰ ਜੋ ਕੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਤੀ ਜਾ ਸਕਦੀ ਹੈ। ਲੇਕਿਨ ਜਿਸ ਤਰੀਕੇ ਦੀ ਸਟੇਟਮੈਂਟ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਹੇ ਸੀਗੇ, ਉਹਨਾਂ ਤੋਂ ਇਹ ਕਿਤੇ ਨਾ ਕਿਤੇ ਲੱਗ ਰਿਹਾ ਸੀਗਾ ਕਿ ਜੋ ਸਟੇਟਮੈਂਟ ਪ੍ਰਤਾਪ ਸਿੰਘ ਬਾਜਵਾ ਨੇ ਦਿੱਤੀ ਹੈ ਉਸ ਉਹ ਜੋ ਕੀ ਹੈ ਬਿਲਕੁਲ ਬੇਸਲੈਸ ਸੀਗੀ।
ਜੀ
ਉਹਨਾਂ ਨੇ ਬਿਲਕੁਲ ਇਹ ਠਹਿਰਾਤਾ ਕਿ ਉਸ ਦੇ ਵਿੱਚ ਕੋਈ ਵੀ ਬੇਸ ਨਹੀਂ ਸੀਗਾ।
ਜੀ
ਹੁਣ ਦੇਖਣਾ ਹੋਏਗਾ ਪ੍ਰਤਾਪ ਸਿੰਘ ਬਾਜਵਾ ਇਸ ਤਰੀਕੇ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਕਾਊਂਟਰ ਕਰਦੇ ਨੇ, ਕਿਆ ਉਸ ਚੀਜ਼ ਨੂੰ ਐਕਸੈਪਟ ਕਰਦੇ ਨੇ ਕਿ ਜੋ ਕਿ ਉਹਨਾਂ ਵੱਲੋਂ ਜੋ ਗੱਲ ਕਹੀ ਗਈ ਸੀਗੀ ਆਊਟ ਆਫ ਰੇਜ ਜਾਂ ਫਿਰ ਕਿਹਾ ਜਾਵੇ ਕੋਈ ਉਹ ਤੱਥ ਸੀਗੇ ਜਾਂ ਨਹੀਂ ਸੀਗੇ। ਜੇਕਰ ਤੱਥ ਸੀਗੇ ਤਾਂ ਉਹ ਤੱਥ ਪੇਸ਼ ਕਰਨਗੇ। ਤਾਂ ਇਹ ਤਮਾਮ ਚੀਜ਼ਾਂ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਜੋ ਕੀ ਹੈ ਹੁੰਦੀ ਨਜ਼ਰ ਆਉਣਗੀਆਂ, ਜਦੋਂ ਪ੍ਰਤੀਕਿਰਿਆ ਪ੍ਰਤਾਪ ਸਿੰਘ ਬਾਜਵਾ ਹੋਰਾਂ ਵੱਲੋਂ ਦਿੱਤੀ ਜਾਊਗੀ।
ਠੀਕ ਹੈ ਅਨਮੋਲ, ਇਹ ਦੱਸੋ ਕਿ ਜਿਵੇਂ ਹੁਣ ਦਿੱਲੀ ਦੀਆਂ ਚੋਣਾਂ ਤਾਂ ਮੁੱਕ ਗਈਆਂ, ਸਾਰੇ ਰਿਜ਼ਲਟ ਵੀ ਸਾਹਮਣੇ ਆ ਚੁੱਕੇ ਨੇ, ਹੁਣ ਆਮ ਆਦਮੀ ਪਾਰਟੀ ਕੀ ਕਰੇਗੀ? ਪੰਜਾਬ ਦੇ ਜਿਹੜੀਆਂ ਚੋਣਾਂ ਨੇ ਉਸ ਦੀ ਤਿਆਰੀਆਂ ਦੇ ਵਿੱਚ ਲੱਗ ਜਾਵੇਗੀ? ਜਿਹੜੇ ਵਾਅਦੇ ਅਧੂਰੇ ਨੇ ਕੀ ਉਹ ਛੇਤੀ ਪੂਰੇ ਕਰਨ ਦੀ ਕਿਆਸ ਲਗਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ? ਆਮ ਆਦਮੀ ਪਾਰਟੀ ਆਖਿਰ ਹੁਣ ਕਰੇਗੀ ਕੀ, ਇਹ ਕੀ ਪਲੈਨਿੰਗ ਹੈ ਉਹਨਾਂ ਦੀ?
ਜੀ ਬਿਲਕੁਲ, ਦੇਖੋ ਹੁਣ ਜਿਸ ਤਰੀਕੇ ਨਾਲ ਅੱਜ ਦੀ ਗੱਲ ਕੀਤੀ ਜਾਵੇ, ਅੱਜ ਤੋਂ ਬੈਠਕ ਸੀਗੀ, ਉਸ ਦੇ ਵਿੱਚ ਸਭ ਤੋਂ ਪਹਿਲਾਂ ਫੀਡਬੈਕ ਲਏ ਗਏ। ਇਸ ਫੀਡਬੈਕ ਦੇ ਆਧਾਰ ਤੇ ਅੱਗੇ ਦਾ ਜੋ ਪੂਰਾ ਬਲੂਪ੍ਰਿੰਟ ਹੈ ਉਹ ਤਿਆਰ ਕੀਤਾ ਗਿਆ, ਕਿਉਂਕਿ ਦੇਖੋ ਆਮ ਆਦਮੀ ਪਾਰਟੀ ਦੇ ਕੋਲ ਦੋ ਸਟੇਟ ਸੀਗੀਆਂ, ਇੱਕ ਦਿੱਲੀ ਤੇ ਇੱਕ ਪੰਜਾਬ।
ਜੀ
ਹੁਣ ਦਿੱਲੀ ਜੋ ਕੀ ਹੈ ਉਹਨਾਂ ਦੇ ਕੋਲ ਹੁਣ ਨਹੀਂ ਹੈ, ਕਿਉਂਕਿ ਵਿਰੋਧੀ ਧਿਰ ਦੀ ਭੂਮਿਕਾ ਹੁਣ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਨਿਭਾਉਣੀ ਪਏਗੀ। ਤਾਂ ਉਸ ਦੇ ਲਈ ਮੁੱਖ ਤੌਰ ਤੇ ਕਿਹਾ ਜਾ ਸਕਦਾ ਕਿ ਜਿਹੜੇ ਵੀ ਐਕਸਪੀਰੀਐਂਸਸ ਜੋ ਦਿੱਲੀ ਦੇ ਵਿੱਚ ਸੀਗੇ, ਜੋ ਜਿਨ੍ਹਾਂ ਦੇ ਕਰਕੇ ਲੋਕਾਂ ਨੂੰ ਵਧੀਆ ਸੁੱਖ ਸੁਵਿਧਾਵਾਂ ਮਿਲ ਰਹੀ ਸੀਗੀਆਂ, ਉਹਨਾਂ ਨੂੰ ਇੰਪਲੀਮੈਂਟ ਜੋ ਕੀ ਹੈ ਪੰਜਾਬ ਦੇ ਵਿੱਚ ਕੀਤਾ ਜਾਊਗਾ।
ਜੀ
ਜੇਕਰ ਮੁੱਖ ਤੌਰ ਤੇ ਗੱਲ ਕੀਤੀ ਜਾਵੇ ਤਾਂ ਹੁਣ ਪੂਰਾ ਫੋਕਸ ਜੋ ਕੀ ਹੈ ਉਹ ਪੰਜਾਬ ਤੇ ਰੱਖਿਆ ਜਾਊਗਾ, ਕਿਉਂਕਿ ਇਹ ਸਟੇਟ ਜੋ ਕੀ ਹੈ ਆਮ ਆਦਮੀ ਪਾਰਟੀ ਅਫੋਰਡ ਨਹੀਂ ਕਰੂਗੀ ਕਿ ਇਹ ਸਟੇਟ ਜੋ ਕੀ ਉਹਨਾਂ ਦੇ ਹੱਥ ਤੋਂ ਜਾਏ, ਤੇ ਉਸ ਦੇ ਲਈ ਖਾਸ ਤੌਰ ਤੇ ਜੋ ਕੀ ਹੈ ਆਮ ਆਦਮੀ ਪਾਰਟੀ ਵੱਲੋਂ ਪੂਰਾ ਜ਼ੋਰ ਲਾਇਆ ਜਾਊਗਾ। ਹਾਲਾਂਕਿ ਕੋਈ ਵੀ ਸਿਆਸੀ ਧਿਰ ਹੋਵੇ ਜਾਂ ਫਿਰ ਕੋਈ ਵੀ ਸੱਤਾ ਧਿਰ ਹੋਵੇ, ਉਹਨਾਂ ਵੱਲੋਂ ਇਹ ਚੀਜ਼ ਕੀਤੀ ਹੀ ਜਾਂਦੀ ਹੈ। ਤਾਂ ਅੱਜ ਉਸ ਚੀਜ਼ ਦੇ ਲਈ ਵੀ ਕਿਹਾ ਜਾ ਸਕਦਾ ਕਿ ਅੱਜ ਦੀ ਬੈਠਕ ਦੇ ਵਿੱਚ ਇੱਕ ਬਲੂਪ੍ਰਿੰਟ ਜੋ ਖਰੜਾ ਹੈ ਉਹ ਆਉਣ ਵਾਲੇ ਦਿਨਾਂ ਦੇ ਲਈ ਵੀ ਤਿਆਰ ਕੀਤਾ ਗਿਆ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਦੇ ਨਾਲ।